ਨਾਮ ਜੋਰ ਕਰੋ ਨਾਮ ਜੋਰ ਕਰੋ ਨਾਮ ਜੋਰ ਕਰੋ ਸ਼੍ਰੋਮਣੀ ਕਾਲੀਦਾਲ ਜਿੰਦਾਬਾਦ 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 ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਹੋਈ ਸਪੋਰਟਸ ਦਾ ਸੁਖਵੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨਹੀਂ ਲੰਬੇ ਪੈਨ ਸਾਰੇ ਉੱਤੇ ਆਪਾਂ ਨਾ ਕੈਪਟਨ ਬਿਆਸ ਸਿੰਘ ਭਗਵੰਤ ਮਾਨ ਪਿਆ ਤੇ 8 ਸਾਲ ਤੋਂ ਸਰਕਾਰ ਨਹੀਂ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਖੜੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅ ਜੀ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾਏ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ ਤੁਸੀਂ ਵੱਢਿਓ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲੇ ਉਹਦੀ ਮਾਫੀ ਚਾਹੁੰਦੇ ਆਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆਂ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ ਹੈ ਜੀ ਸਭ ਦੀ ਭਾਵਨਾ ਹੈ ਜੀ ਯੂਥ ਦਾ ਚਾਹੇ ਬਜ਼ੁਰਗ ਕਾ ਹੋਵੇ ਸਭ ਦੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਹੈ ਜੀ ਸ਼ਰਮੇ ਕਾਲੇ ਦੀ ਭਾਵਨਾ ਹੈ ਕਾਮਕਾਰ ਦਾ ਅਸਤੀਫਾ ਉਹਨਾਂ ਨੂੰ ਵਾਪਸ ਚਾਹੁੰਦੇ ਆਂ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਜਿੰਦਾਬਾਦ ਜਿੰਦਾਬਾਦ ਬਰੋਦੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਨਾਗਪੁਰੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਵੀਰ ਕਾਹੀ ਸੋਚਤੇ ਬਰਾਬਰਾ ਨੇ ਕੋਕ ਕੇ ਬਦਲਦੇਓ ਤਾਜ ਬਦਲਦੇਓ ਬੇਈਮਾਨਾਂ ਦਾ ਤਾਜ ਬਦਲਦੇਓ ਨਾਮ ਨਾਲ ਚਾਹ ਪਣੀ ਪੀਓ ਚਾਲੇ ਅੱਪਾ ਸਾਰੇ ਬਾਹਰ ਬੈਠੇ ਜਦ ਤੱਕ ਮੀਟਿੰਗ ਚੱਲਦੀ ਹੈ ਸਾਰੇ ਬਚਾਹ ਬਣ ਚੁੱਕੇ ਆਓ ਜੀ ਸਾਰੇ